ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਬੋਲਦੇ ਹਾਂ ਪਹਿਲਾਂ ਤੁਹਾਡੇ ਨਾਮ ਤੇ ਫਿਰ ਆਪਾਂ ਬਹੁਤ ਵਧੀਆ ਇੱਕ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂਜੀ, ਪ੍ਰੀਤ ਪਟਿਆਲਾ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਬੌਡੇ ਮੋਗਾ, ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਹਾਂਜੀ ਜਰੂਰ ਦੱਸਾਂਗੇ ਦੀਦੀ, ਤੁਹਾਡੀ ਫਰਮਾਇਸ਼ ਤੇ ਆਪਾਂ ਬਹੁਤ ਜਲਦੀ ਵੀਡੀਓ ਲੈ ਕੇ ਆਵਾਂਗੇ ਜੀ। ਨਾਜੀਆ ਖਾਨ, ਤੇ ਇਹਨਾਂ ਨੇ ਕਿਹਾ, ਹਾਂਜੀ ਤੁਸੀਂ ਕਮੈਂਟ ਕੀਤਾ ਸੀ ਜੀ, ਤੁਸੀਂ ਕਾਫੀ ਵਾਰੀ ਕਮੈਂਟ ਕੀਤਾ ਸੀ ਤੇ ਆਪਾਂ ਉਹ ਨਾ ਕਈ ਵਾਰ ਦਿਮਾਗ ਚੋਂ ਨਿਕਲ ਜਾਂਦੀ ਹੈ, ਤੇ ਆਪਾਂ ਤੁਹਾਡੀ ਫਰਮਾਇਸ਼ ਤੇ ਵੀਡੀਓ ਬਣਾਤੀ ਆ ਜੀ। ਸਵਰਨਜੀਤ ਕੌਰ ਰਾਮਪੁਰਾ ਤੇ ਗੁਰਵਿੰਦਰ ਕੌਰ ਮਲੇਰਕੋਟਲਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਜਗਰਾਉਂ, ਬਹੁਤ ਬਹੁਤ ਧੰਨਵਾਦ ਜੀ। ਗੁਰਜੀਤ ਸਿੱਧੂ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਛਾਪੇ ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਕੌਰ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਕਰਦੇ ਆਂ ਵੀਡੀਓ ਸ਼ੁਰੂ। ਤੇ ਅੱਜ ਆਪਾਂ ਦੋ ਚੀਜ਼ਾਂ ਤੋਂ ਵੀਡੀਓ ਤਿਆਰ ਕਰਦੇ ਆਂ। ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਜ਼ਿਆਦਾ ਔਖਾ ਕੰਮ ਨਹੀਂ ਦੱਸਦੇ। ਜਿਹੜੇ ਭੈਣ ਭਾਈ ਰੰਗ ਗੋਰਾ ਕਰਨ ਦੇ ਚਾਹਵਾਨ ਆ ਹਨਾ, ਤੇ ਉਹ ਆਪਣੀ ਇਹ ਵਾਲੀ ਰੈਮੇਡੀ ਡੇਲੀ ਯੂਜ਼ ਕਰਨ ਤੇ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ ਉਹਨਾਂ ਨੂੰ ਤੇ ਰੰਗ ਗੋਰਾ ਹੋ ਜਾਊਗਾ। ਆਹ ਟਾਈਮ ਜਿਹੜਾ ਚੱਲ ਰਿਹਾ ਏ, ਜਿਵੇਂ ਕਹਿੰਦੇ ਹੁੰਦੇ ਆ ਨਾ, ਸਾਉਣ ਭਾਦੋਂ ਦੇ ਵਿੱਚ ਤਾਂ ਗੋਰੇ ਵੀ ਕਾਲੇ ਹੋ ਜਾਂਦੇ ਆ ਹਨਾ, ਉਹ ਗੱਲ ਬਣੀ ਪਈ ਆ ਹੁਣ ਤਾਂ। ਤੇ ਬਹੁਤ ਹੀ ਜ਼ਿਆਦਾ ਰੰਗ ਦਾ ਫਰਕ ਪਿਆ, ਗੋਰਿਆਂ ਦਾ ਵੀ ਕਾਲਾ ਹੋਇਆ ਪਿਆ ਏ, ਕਿਉਂਕਿ ਮੌਸਮ ਹੀ ਇਦਾਂ ਦਾ ਹੈ। ਤੇ ਜੇ ਤੁਸੀਂ ਚਾਹੁੰਦੇ ਆ ਕਿ ਅਸੀਂ ਗੋਰੇ ਹੀ ਰਹੀਏ, ਵਧੀਆ ਰਵੇ ਸਾਡੀ ਸਕਿਨ, ਤੇ ਤੁਸੀਂ ਇਹ ਵਾਲੀ ਰੈਮੇਡੀ ਯੂਜ਼ ਕਰ ਲਿਓ। ਤੇ ਆਪਾਂ ਦੋ ਚੀਜ਼ਾਂ ਐ ਬਿਲਕੁਲ ਹੀ ਆਸਾਨ ਜੀਆਂ, ਸੌਖੀਆਂ ਜੀਆਂ। ਆ ਦੇਖੋ ਜੀ, ਆਪਾਂ ਦਹੀਂ ਪਾ ਲਿਆ ਇਹਦੇ ਵਿੱਚ, ਇੱਕ ਚਮਚਾ, 1.5 ਚਮਚਾ ਹੋਊਗਾ ਆਹ ਦਹੀਂ ਦਾ। ਤੇ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ ਜੀ, ਸਕਿਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ ਪਲੀਜ਼, ਸਾਰੀ ਵੀਡੀਓ ਦੇਖ ਲਿਆ ਕਰੋ।
ਤੇ ਆਹ ਆਪਾਂ ਪਾਤਾ ਇਹਦੇ ਵਿੱਚ ਬੇਸਣ। ਤੇ ਬੇਸਣ ਆਪਣੇ ਗੋਰੇ ਰੰਗ ਕਰਨ ਵਾਸਤੇ ਬਹੁਤ ਜ਼ਿਆਦਾ ਆਪਣੀ ਮਦਦ ਕਰਦਾ ਏ, ਕਿ ਇਹ ਐਸੀ ਚੀਜ਼ ਆ ਕਿ ਬਹੁਤ ਜਲਦੀ ਆਪਣਾ ਰੰਗ ਗੋਰਾ ਹੋ ਜਾਂਦਾ ਏ। ਜੇ ਆਪਾਂ ਬੇਸਣ ਡੇਲੀ ਯੂਜ਼ ਕਰਦੇ ਆ ਨਾ, ਤੇ ਆਪਣਾ ਰੰਗ ਬਹੁਤ ਹੀ ਜਲਦੀ ਗੋਰਾ ਹੋ ਜਾਊਗਾ। ਤੁਸੀਂ ਦੇਖਿਓ, ਇੱਕ ਦੋ ਦਿਨ ਹੀ ਲਗਾ ਕੇ ਤੁਹਾਨੂੰ ਇਦਾਂ ਲੱਗੂਗਾ ਕਿ ਬਹੁਤ ਹੀ ਜ਼ਿਆਦਾ ਵਧੀਆ। ਤੇ ਦਹੀਂ ਤੁਸੀਂ ਇਦਾਂ ਕੀ ਕਰਿਓ ਕਿ ਥੋੜਾ ਜਿਹਾ ਖੱਟੇ ਵਾਲਾ ਲੈ ਲਿਓ, ਜਿਵੇਂ ਆਪਾਂ ਕਹਿੰਦੇ ਨੇ ਵੀ ਖੱਟਾ ਜਿਹਾ ਦਹੀਂ ਆ, ਤੇ ਉਹ ਆਪਣਾ ਬਲੀਚ ਦਾ ਕੰਮ ਵੀ ਕਰ ਦੂਗਾ। ਵਿਟਾਮਿਨ ਸੀ ਹੁੰਦਾ ਦਹੀਂ ਦੇ ਵਿੱਚ, ਆਪਾਂ ਨੂੰ ਪਤਾ ਹੀ ਆ, ਜਿੰਨੀ ਆਪਾਂ ਨੂੰ ਖਾਣ ਵਾਸਤੇ ਦਹੀਂ ਬਹੁਤ ਜ਼ਰੂਰੀ ਆਪਾਂ ਕਹਿ ਦਿੰਦੇ ਆ, ਉਨੀ ਆਪਣੇ ਸਕਿਨ ਵਾਸਤੇ ਵੀ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ ਦਹੀਂ। ਵਿਟਾਮਿਨ ਸੀ ਹੁੰਦਾ ਭਰਪੂਰ ਮਾਤਰਾ ਦੇ ਵਿੱਚ। ਤੇ ਇਹਨੂੰ ਤੁਸੀਂ ਇਦਾਂ ਕਰਕੇ ਲਗਾਉਣਾ ਹੈ, ਮੋਟੀ ਮੋਟੀ ਪਰਤ ਦੇ ਵਿੱਚ ਤੁਸੀਂ ਲਗਾ ਲੈਣਾ। ਤੁਸੀਂ ਗਰਦਨ ਤੇ, ਹੱਥਾਂ ਤੇ, ਬਾਹਾਂ ਤੇ, ਪੈਰਾਂ ਤੇ ਲਗਾ ਸਕਦੇ ਹੋ। ਤੇ ਅੱਜ ਕੱਲ ਨਾ ਬਹੁਤ ਹੀ ਜ਼ਿਆਦਾ ਰੰਗ, ਮਤਲਬ ਬਹੁਤ ਜ਼ਿਆਦਾ ਨਾ ਸਨਬਰਨ ਜਿਹਾ, ਜਿਵੇਂ ਆਪਾਂ ਕਹਿੰਦੇ ਆ ਅੱਧਾ ਕਾਲਾ ਅੱਧਾ ਗੋਰਾ, ਡੱਬ ਖੜੱਬਾ ਜਿਹਾ ਹੋਇਆ ਪਿਆ ਚਿਹਰਾ ਬਹੁਤ ਲੋਕਾਂ ਦਾ ਮੈਂ ਦੇਖ ਚੁੱਕੀ ਆ। ਤੇ ਆਪਾਂ ਨੂੰ ਆਪ ਨੂੰ ਵੀ ਲੱਗਦਾ ਨਾ ਵੀ ਮੇਰੇ ਰੰਗ ਦਾ ਫਰਕ ਪੈ ਗਿਆ, ਮੌਸਮ ਖਰਾਬ ਆ, ਕਿਉਂਕਿ ਇਹ ਆ ਕਿ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ, ਬੱਦਲਾਂ ਵਾਲਾ ਮੌਸਮ ਹੈਗਾ, ਨਾ ਤਾਂ ਪੂਰੀ ਤਰ੍ਹਾਂ ਧੁੱਪ ਹੀ ਹੁੰਦੀ ਆ ਤੇ ਨਾ ਪੂਰੀ ਤਰ੍ਹਾਂ ਛਾਂ ਹੀ ਹੁੰਦੀ ਆ। ਜਿਵੇਂ ਇਹ ਮੌਸਮ ਇਦਾਂ ਦਾ ਹੁੰਦਾ ਹੈ ਸਾਉਣ ਭਾਦੋਂ ਦਾ ਹਨਾ, ਕਦੇ ਧੁੱਪ ਲੱਗ ਗਈ, ਕਦੇ ਛਾਂ ਹੋ ਗਈ, ਉਸ ਤਰੀਕੇ ਦਾ ਹੀ ਆਪਣਾ ਫੇਸ ਹੋ ਜਾਂਦਾ ਏ। ਤੇ ਜੇ ਆਪਾਂ ਇਹਨੂੰ ਲਗਾਉਂਦੇ ਰਵਾਂਗੇ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਇਸ ਚੀਜ਼ ਦਾ। ਤੁਹਾਡਾ ਰੰਗ ਬਹੁਤ ਹੀ ਜਲਦੀ, ਜਿਨ੍ਹਾਂ ਦਾ ਸਾਂਵਲਾ ਰੰਗ ਆ ਖਾਸ ਕਰਕੇ ਨਾ, ਇੱਕ ਮੈਨੂੰ ਕਮੈਂਟ ਆਇਆ ਸੀਗਾ, ਕਹਿੰਦੇ ਨਾ ਮੇਰਾ ਰੰਗ ਬਹੁਤ ਜ਼ਿਆਦਾ ਸਾਂਵਲਾ ਏ। ਤੇ ਦੇਖੋ ਜੀ, ਜੇ ਤੁਹਾਡਾ ਰੰਗ ਸਾਂਵਲਾ ਵੀ ਹੈ ਨਾ, ਤੇ ਇਹ ਤੁਸੀਂ ਲਗਾਉਣਾ ਸ਼ੁਰੂ ਕਰ ਦੋਗੇ ਨਾ, ਤੇ ਤੁਹਾਡਾ ਸਾਂਵਲਾ ਰੰਗ ਆ ਜਿਹੜਾ, ਉਹ ਵੀ ਬਹੁਤ ਵਧੀਆ, ਮਤਲਬ ਇੱਕਦਮ ਵਧੀਆ ਹੋਣ ਲੱਗ ਜੂਗਾ ਹੌਲੀ ਹੌਲੀ। ਇਹ ਨਹੀਂ ਆਪਾਂ ਕਹਿੰਦੇ ਕਿ ਇੱਕੇ ਵਾਰੀ ਲਗਾ ਲਿਆ ਤੇ ਜਿਹੜੇ ਵੀ ਸਾਂਵਲੇ ਰੰਗ ਵਾਲੇ ਉਹ ਬਹੁਤ ਚਿੱਟੇ ਨਿਕਲ ਆਉਣਗੇ, ਪਰ ਹਾਂ ਬਹੁਤ ਹੱਦ ਤੱਕ ਫਰਕ ਪੈਣਾ ਸ਼ੁਰੂ ਹੋ ਜਾਊਗਾ। ਕਿਉਂਕਿ ਆਪਾਂ ਕੋਈ ਵੀ ਚੀਜ਼ ਆ, ਜਿਵੇਂ ਕਹਿੰਦੇ ਨਹੀਂਗੇ, ਕੋਈ ਵੀ ਚੀਜ਼ ਨੂੰ ਆਪਾਂ ਦਿਲ ਦੇ ਨਾਲ ਜੇ ਚਾਹਾਂਗੇ ਤਾਂ ਉਹ ਜ਼ਰੂਰ ਹੀ ਪੂਰੀ ਹੋ ਜਾਊਗੀ।
ਇਹ ਹੁੰਦਾ ਹੈ ਕਿ ਜਦੋਂ ਆਪਾਂ ਇਸੇ ਕੰਮ ਤੇ ਪੈ ਗਏ ਪਿੱਛੇ ਵੀ ਨਹੀਂ, ਮੈਂ ਤਾਂ ਆਪਣਾ ਰੰਗ ਵਧੀਆ ਸਾਫ਼ ਕਰਨਾ ਹੀ ਕਰਨਾ ਹੈ, ਮੈਂ ਆਪਣੇ ਫੇਸ ਦੀ ਕੇਅਰ ਕਰਨੀ ਆ ਪੂਰੀ, ਤੇ ਫਿਰ ਆਟੋਮੈਟਿਕ ਹੀ ਫਰਕ ਪਊਗਾ। ਤੇ ਜੇ ਆਪਾਂ ਇੱਕ ਦਿਨ ਲਗਾ ਲਿਆ ਤੇ ਫਿਰ ਆਪਾਂ ਮਹੀਨਾ ਦੇਖਿਆ ਹੀ ਨਾ, ਫਿਰ ਉਹ ਆਪਾਂ ਨਹੀਂ ਨਾ ਕਹਿ ਸਕਦੇ ਕਿ ਉੱਥੇ ਕੁਝ ਫਰਕ ਪਵੇ ਆਪਣੇ। ਜੇ ਆਪਾਂ ਡੇਲੀ ਲਗਾਉਂਦੇ ਰਵਾਂਗੇ ਤੇ ਜ਼ਰੂਰ ਫਰਕ ਪਊਗਾ ਜੀ। ਤੇ ਮੈਨੂੰ ਕਮੈਂਟ ਕੀਤਾ ਸੀ, ਕਹਿੰਦੇ ਸਾਡਾ ਬਹੁਤ ਜ਼ਿਆਦਾ ਰੰਗ ਸਾਂਵਲਾ ਏ ਤੇ ਦੀਦੀ ਕੁਝ ਦੱਸਿਓ, ਤੇ ਤੁਸੀਂ ਜ਼ਰੂਰ ਲਗਾਇਓ ਜੀ। ਮੈਂ ਨਾਮ ਭੁੱਲ ਗਈ, ਦਿਮਾਗ ਦੇ ਵਿੱਚ ਨਹੀਂ ਆਉਂਦਾ ਜੀ, ਤੁਹਾਨੂੰ ਪਤਾ ਹੀ ਹੈ ਨਾ, ਕਈ ਵਾਰੀ ਐਂ ਹੋ ਜਾਂਦਾ, ਹੋਰ ਵੀ ਕੰਮਕਾਰ ਬਹੁਤ ਹੁੰਦੇ ਆ ਤੇ ਯਾਦ ਨਹੀਂ ਰਹਿੰਦਾ, ਇਸ ਕਰਕੇ। ਤੇ ਉਹਨਾਂ ਨੇ ਕਮੈਂਟ ਕੀਤਾ ਸੀ ਮੈਨੂੰ, ਕਹਿੰਦੇ ਸਾਡਾ ਰੰਗ ਬਹੁਤ ਜ਼ਿਆਦਾ ਸਾਂਵਲਾ ਏ ਤੇ ਦੀਦੀ ਕੁਝ ਦੱਸਿਓ। ਤੇ ਜੀ ਤੁਹਾਡੀ ਫਰਮਾਇਸ਼ ਤੇ ਆਪਾਂ ਬਣਾਈ ਆ ਵੀਡੀਓ, ਤੇ ਤੁਸੀਂ ਲਗਾਉਂਦੇ ਰਹੋ ਡੇਲੀ ਡੇਲੀ ਲਗਾ ਕੇ ਤੁਸੀਂ ਫਿਰ ਮੈਨੂੰ ਕਮੈਂਟ ਕਰਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਡੇਲੀ ਲਗਾਉਣਾ ਇਹ ਕੋਈ ਇਹ ਨਹੀਂ ਵੀ ਆਪਾਂ ਇੱਕ ਦਿਨ ਛੱਡਤਾ, ਇੱਕ ਦਿਨ ਲਗਾ ਲਿਆ, ਤੁਸੀਂ ਡੇਲੀ ਬਸ ਇਹ ਆਪਾਂ ਤਾਂ ਵੀਡੀਓ ਬਣਾਉਣੀ ਹੁੰਦੀ ਹੈ ਨਾ, ਚਲੋ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ, ਟਾਈਮ ਲੱਗ ਜਾਂਦਾ। ਵੈਸੇ ਤੁਸੀਂ ਚਮਚਾ ਦਹੀਂ ਦਾ ਹੱਥ ਤੇ ਪਾ ਲਓ, ਵਿੱਚ ਉਹਦੇ ਰਲਾ ਲਓ ਬੇਸਣ, ਰਲਾ ਕੇ ਤੁਸੀਂ ਆਪਣਾ 5-7 ਮਿੰਟ ਲਗਾ ਕੇ ਫੇਸ ਦੇ ਉੱਪਰ ਤੇ ਫੇਸ ਨੂੰ ਵਾਸ਼ ਕਰ ਦਿਓ ਤੇ ਬਹੁਤ ਵਧੀਆ ਰਿਜ਼ਲਟ ਆਊਗਾ ਜੀ। ਤੇ ਡੇਲੀ ਤੁਸੀਂ ਲਗਾ ਲਿਓ, ਕੋਈ ਔਖਾ ਕੰਮ ਨਹੀਂਗਾ, ਸੌਖੇ ਸੌਖੇ ਕੰਮ ਦੱਸਦੀ ਆ ਮੈਂ। ਮੈਨੂੰ ਆਈਂ ਹੁੰਦਾ ਹੈ ਕਿ ਭੈਣਾਂ ਨੂੰ ਔਖਾ ਵੀ ਨਾ ਲੱਗੇ, ਭੈਣਾਂ ਦਾ ਕੋਈ ਖਰਚਾ ਵੀ ਨਾ ਹੋਵੇ ਤੇ ਭੈਣਾਂ ਸੋਹਣੀਆਂ ਵੀ ਲੱਗਣ। ਬਾਕੀ ਇਹ ਹੈਗਾ ਕਿ ਸਾਉਣ ਦਾ ਮਹੀਨਾ ਹੈ, ਹਰ ਭੈਣ ਨੂੰ ਹੁੰਦਾ ਹੈ ਕਿ ਮੈਂ ਤੀਆਂ ਤੇ ਜਾਣਾ ਹੈ ਜਾਂ ਮੈਂ ਪੇਕੀ ਜਾਣਾ ਹੈ, ਅੱਗੇ ਰੱਖੜੀ ਆ ਰਹੀ ਆ ਤੇ ਰਿਸ਼ਤੇਦਾਰੀਆਂ ਹੁਣ ਹੀ ਪ੍ਰੋਗਰਾਮ ਜਿਵੇਂ ਸਾਉਣ ਤੋਂ ਹੀ ਸ਼ੁਰੂ ਹੋ ਜਾਂਦੇ ਆ, ਤੇ ਇਸ ਕਰਕੇ ਐ ਹੁੰਦਾ ਭੈਣਾਂ ਨੂੰ ਵੀ ਅਸੀਂ ਸੋਹਣੀਆਂ ਲੱਗੀਏ ਹਨਾ। ਤੇ ਫਿਰ ਤੁਸੀਂ ਇਹ ਵਾਲੀ ਚੀਜ਼ਾਂ ਜ਼ਰੂਰ ਟਰਾਈ ਕਰਿਆ ਕਰੋ ਘਰੇ ਹੀ, ਨਾਲੇ ਤਾਂ ਤੁਹਾਡੇ ਪੈਸੇ ਬਚ ਜਾਣਗੇ ਜੀ। ਜਿੱਦਾਂ ਆਪਾਂ ਪਾਰਲਰ 'ਚ ਜਾਂਦੇ ਆ, ਬਹੁਤ ਜ਼ਿਆਦਾ ਖਰਚਾ ਹੋ ਜਾਂਦਾ ਏ, ਤੇ ਤੁਸੀਂ ਇਦਾਂ ਦੀਆਂ ਰੈਮੇਡੀ ਯੂਜ਼ ਕਰਦੇ ਰਹੋਗੇ, ਤੁਹਾਨੂੰ ਪਾਰਲਰ ਜਾਣ ਦੀ ਵੀ ਕਿਤੇ ਜ਼ਰੂਰਤ ਨਹੀਂਗੀ ਤੇ ਬਹੁਤ ਹੀ ਵਧੀਆ ਤੁਹਾਡਾ ਮਤਲਬ ਫੇਸ ਵੀ ਵਧੀਆ ਗਲੋ ਕਰੂਗਾ ਇੱਕਦਮ ਹੀ। ਮੈਨੂੰ ਵੀ ਇਦਾਂ ਹੈ ਕਿ ਮੈਂ ਨਾ ਹੁਣ ਡੇਲੀ ਨਾਲ ਵੀਡੀਓ ਬਣਾਉਣੀ ਵੀ ਹੁੰਦੀ ਹੈ ਤੇ ਮੈਂ ਪਹਿਲਾਂ ਤੋਂ ਵੀ ਲਗਾਉਣੀ ਵੀ ਆ, ਇਹ ਨਹੀਂ ਕਿ ਮੈਂ ਲਗਾਉਂਦੀ ਨਹੀਂਗੀ। ਮੈਂ ਸ਼ੁਰੂ ਤੋਂ ਵੀ ਮਤਲਬ ਬੇਸਣ ਹੋ ਗਿਆ, ਦਹੀਂ ਹੋ ਗਿਆ, ਮੈਂ ਵਾਧੂ ਯੂਜ਼ ਕਰਦੀ ਆ। ਗੁਲਾਬ ਜਲ ਹੋ ਗਿਆ, ਐਲੋਵੀਰਾ ਜੈਲ ਹੋ ਗਿਆ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੈਚੁਰਲ ਚੀਜ਼ਾਂ ਮੈਂ ਉਹ ਯੂਜ਼ ਕੀਤੀਆਂ ਆਪਣੇ ਫੇਸ ਦੇ ਉੱਪਰ। ਮੈਂ ਕਦੇ ਵੀ ਬਾਜ਼ਾਰ ਵਾਲੀ ਕੋਈ ਚੀਜ਼ ਨਹੀਂ ਵਰਤੀ ਤੇ ਰੱਬ ਦੀ ਕਿਰਪਾ ਦੇ ਨਾਲ ਚਲੋ ਮੇਰੀ ਸਕਿਨ ਵਧੀਆ ਪਈ ਆ। ਤੇ ਮੈਨੂੰ ਕਿਤੇ ਵੀ ਮੈਂ ਜੇ ਜਾਵਾਂ ਤੇ ਮੈਨੂੰ ਪੁੱਛਣ ਲੱਗ ਜਾਂਦੀਆਂ ਭੈਣਾਂ ਕਿ ਤੂੰ ਕਿਹੜੀ ਕਰੀਮ ਯੂਜ਼ ਕਰਦੀ ਆ, ਤੇ ਮੈਂ ਕਹਿੰਦੀ ਨਹੀਂ, ਮੈਂ ਤਾਂ ਕੋਈ ਵੀ ਕਰੀਮ ਨਹੀਂ ਯੂਜ਼ ਕਰਦੀ। ਤੇ ਕਈ ਵਾਰੀ ਮੈਂ ਘਰੇ ਆ ਕੇ ਦੱਸਦੀ ਆ ਕਿ ਮੈਨੂੰ ਨਾ ਇਦਾਂ ਕਿਸੇ ਨੇ ਪੁੱਛਿਆ ਸੀਗਾ ਵੀ ਕਿਹੜੀ ਕਰੀਮ ਲਗਾਉਂਦੇ ਤੁਸੀਂ ਫੇਸ ਦੇ ਉੱਪਰ, ਤੇ ਮੈਨੂੰ ਕਹਿਣ ਲੱਗ ਜਾਣਗੇ ਕਿ ਤੂੰ ਵੈਸੇ ਹੀ ਦੱਸ ਦਿਆ ਕਰ ਫਿਰ ਕੋਈ ਮਹਿੰਗੀ ਜੀ। ਤੇ ਮੈਂ ਕਿਹਾ ਮੈਨੂੰ ਐ ਨਾਮ ਹੀ ਨਹੀਂ ਆਉਂਦਾ ਵੀ ਕਿਹੜੀ ਮਹਿੰਗੀ ਐਵੇਂ ਦੱਸੀਏ। ਮੈਨੂੰ ਮਜ਼ਾਕ ਕਰਨ ਲੱਗ ਜਾਣਗੇ ਵੀ ਕਿਸੇ ਨੂੰ ਦੱਸ ਦਿਆ ਕਰ ਫਿਰ ਮਹਿੰਗੀ ਜੀ।
ਤੇ ਮੈਂ ਕਿਹਾ ਨਹੀਂ, ਮੈਂ ਤਾਂ ਨਹੀਂ। ਤੇ ਜੇ ਕੋਈ ਜ਼ਿਆਦਾ ਕਲੋਜ਼ ਹੋਵੇ, ਉਹਨੂੰ ਮੈਂ ਦੱਸ ਦਿੰਨੀ ਆ ਵੀ ਮੈਂ ਦਹੀਂ ਵੇਸਣ ਲਗਾ ਲਿਆ ਜਾਂ ਗੁਲਾਬ ਜਲ ਲਗਾ ਲਿਆ ਜਾਂ ਐਲੋਵੀਰਾ ਜੈਲ, ਮਤਲਬ ਇਦਾਂ ਦੀਆਂ ਚੀਜ਼ਾਂ ਮੈਂ ਯੂਜ਼ ਕਰਦੀ ਆ। ਤੇ ਜਿਹੜੇ ਕੋਈ ਚਲੋ ਵੈਸੇ ਨਹੀਂ ਜ਼ਿਆਦਾ ਉਹ ਹੁੰਦਾ, ਹੁਣ ਅੱਜ ਕੱਲ ਮੈਂ ਕਹਿ ਦਿੰਦੀ ਮੇਰੀ ਵੀਡੀਓ ਦੇਖ ਲਿਓ, ਵੀ ਵੀਡੀਓ ਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਮੈਂ ਕੀ ਕੀ ਲਗਾਉਂਦੀ ਆ। ਤੇ ਤੁਸੀਂ ਸਾਰੇ ਵੀ ਮੇਰੀਆਂ ਵੀਡੀਓ ਦੇਖਿਆ ਕਰੋ ਤੇ ਦੇਖ ਲਿਆ ਕਰੋ ਮੈਂ ਕੀ ਕੀ ਲਗਾਉਂਦੀ ਆ। ਤੁਸੀਂ ਵੀ ਭੈਣ ਉਹੀ ਲਗਾਓ ਤੇ ਸੋਹਣੀਆਂ ਵਧੀਆ ਸਕਿਨ ਆਪਣੀ ਇੱਕਦਮ ਵਧੀਆ ਯੰਗ ਰਹੂਗੀ ਤੁਹਾਡੀ ਹਮੇਸ਼ਾ ਹੀ ਤੇ ਸੋਹਣੀ ਰਹੂਗੀ। ਚਲੋ ਉਮਰ ਦੇ ਹਿਸਾਬ ਨਾਲ ਆਪਾਂ ਕਹਿ ਦਿੰਨੇ ਹਾਂ ਹਨਾ ਵੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਏ, ਪਰ ਜੇ ਆਪਾਂ ਕੋਈ 10 ਸਾਲ ਆਪਣੇ ਨਾਲ ਉਮਰ ਨਾਲੋਂ ਆਪਾਂ ਘੱਟ ਲੱਗਾਂਗੇ, ਤੇ ਲੇਡੀਜ਼ ਨੂੰ ਅਕਸਰ ਹੀ ਹੁੰਦਾ ਏ ਕਿ ਮੈਂ ਸੋਹਣੀ ਲੱਗਾਂ, ਮੇਰਾ ਮਤਲਬ ਫੇਸ ਵਧੀਆ ਰਵੇ। ਕੋਈ ਵੀ ਲੇਡੀਜ਼ ਇਹ ਨਹੀਂ ਚਾਹੁੰਦੀ ਕਿ ਮੈਂ ਬੁੱਢੀ ਜੀ ਲੱਗਾਂ। ਉਹ ਬੁੱਢੀਆਂ ਬੁੱਢੀਆਂ ਵੀ ਮਤਲਬ ਜਿਹੜੀਆਂ 50 ਤੋਂ ਪਲੱਸ ਹੋਈਆਂ ਏ, ਉਹਨਾਂ ਨੂੰ ਵੀ ਐਂ ਹੁੰਦਾ ਵੀ ਮੈਂ ਤਾਂ ਅੱਜ ਵੀ ਨਾ ਬਸ 30-35 ਸਾਲ ਦੀ ਲੱਗਾਂ, ਵੀ ਮੈਂ ਕੋਈ ਜ਼ਿਆਦਾ ਨਾ ਉਮਰ ਮੇਰੀ ਲੱਗੇ। ਹਰ ਭੈਣ ਨੂੰ ਹੁੰਦਾ ਏ ਕਿ ਮੈਂ ਸੋਹਣੀ ਲੱਗਾਂ। ਤੇ ਜੇ ਤੁਸੀਂ ਸੋਹਣੇ ਲੱਗਣਾ ਚਾਹੁੰਦੇ ਹੋ, ਫਿਰ ਆਪਣੀਆਂ ਰੈਮੇਡੀ ਯੂਜ਼ ਕਰਨੀਆਂ ਸ਼ੁਰੂ ਕਰੋ ਜੀ। ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਪਲੀਜ਼। ਤੁਸੀਂ ਕਮੈਂਟ ਵੀ ਬਹੁਤ ਘੱਟ ਕਰਦੇ ਹੋ। ਦੇਖੋ ਜੀ, ਜਦੋਂ ਤੁਸੀਂ ਕਮੈਂਟ ਕਰਦੇ ਹੋ, ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ ਆ ਹਨਾ। ਤੇ ਤੁਸੀਂ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ, ਮੈਨੂੰ ਦੱਸਿਆ ਕਰੋ ਵੀ ਦੀਦੀ ਕਿਵੇਂ ਲੱਗ ਰਿਹਾ ਏ, ਮੇਰੀ ਰੈਮੇਡੀ ਹੈ ਤੁਹਾਨੂੰ ਕਿਵੇਂ ਲੱਗੀ, ਤੁਹਾਨੂੰ ਠੀਕ ਲੱਗਿਆ ਜਾਂ ਤੁਸੀਂ ਯੂਜ਼ ਕਰ ਰਹੇ ਹੋ, ਤੁਹਾਨੂੰ ਕਿੰਨਾ ਕੁ ਫਰਕ ਪੈਂਦਾ ਹੈ, ਮੈਨੂੰ ਜ਼ਰੂਰ ਕਮੈਂਟ ਕਰ ਦਿਆ ਕਰੋ ਪਲੀਜ਼। ਫਿਰ ਆਪਾਂ ਨੂੰ ਵੀ ਆਈਡੀਆ ਹੋ ਜਾਂਦਾ ਹਨਾ ਵੀ ਆਹ ਵਾਲੀ ਆਪਣੀ ਰੈਮੇਡੀ ਹੈ ਜਿਹੜੀ ਬਹੁਤ ਜ਼ਿਆਦਾ ਆਪਾਂ ਅੱਗੇ ਵੀ ਵੱਧ ਤੋਂ ਵੱਧ ਅਗਲੇ ਤੱਕ ਪਹੁੰਚਾਵਾਂਗੇ, ਕਿਉਂਕਿ ਅੱਜ ਕੱਲ ਦਾ ਜਿਹੜਾ ਫੇਸ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਹਰ ਕਿਸੇ ਨੂੰ, ਕਿਸੇ ਦੇ ਪਿੰਪਲ ਆ, ਕਿਸੇ ਦੇ ਝੁਰੜੀਆਂ ਆ, ਆਪਾਂ ਹਰ ਤਰ੍ਹਾਂ ਦੀ ਵੀਡੀਓ ਪਾਈ ਹੋਈ ਆ, ਕਿਉਂਕਿ ਆਪਣੀ ਹਰ ਤਰ੍ਹਾਂ ਵੀਡੀਓ ਆ, ਡਾਰਕ ਸਰਕਲ ਆ, ਕੁਝ ਵੀ ਜਿੰਨੇ ਵੀ ਫੇਸ ਦੇ ਆਪਾਂ ਹਰ ਤਰ੍ਹਾਂ ਦੀ ਵੀਡੀਓ ਪਾਈ ਹੋਈ ਆ, ਵੀ ਜੋ ਵੀ ਕਿਸੇ ਨੂੰ ਫੇਸ ਦੀ ਪ੍ਰੋਬਲਮ ਹੈਗੀ ਉਹ ਸਾਰੀਆਂ ਪ੍ਰੋਬਲਮਾਂ ਦਾ ਹੱਲ ਹੋ ਜਾਵੇ। ਤੇ ਤੁਸੀਂ ਮੈਨੂੰ ਕਮੈਂਟ ਕਰਿਆ ਕਰੋ ਵੀ ਸਾਨੂੰ ਇੱਥੋਂ ਕੁ ਤੱਕ ਫਾਇਦਾ ਹੋਇਆ ਇਸ ਚੀਜ਼ ਦੇ ਨਾਲ। ਕਈ ਭੈਣਾਂ ਨੇ ਮੈਨੂੰ ਮਲਾਈ ਵਾਲੀ ਮੈਂ ਪਾਈ ਸੀਗੀ ਝੁਰੜੀਆਂ ਤੋਂ, ਉਹ ਬਹੁਤ ਜ਼ਿਆਦਾ ਪਸੰਦ ਕੀਤੀ, ਤੇ ਮੈਨੂੰ ਮਲਕੀਤ ਬਰਨਾਲੇ ਵਾਲੇ ਉਹਨਾਂ ਨੇ ਭੈਣ ਜੀ ਨੇ ਮੈਨੂੰ ਇਹ ਕਿਹਾ ਸੀ, ਕਹਿੰਦੇ ਮੈਨੂੰ ਬਹੁਤ ਫਰਕ ਪੈ ਗਿਆ ਤੇ ਮੈਨੂੰ ਬਹੁਤ ਖੁਸ਼ੀ ਹੋਈ। ਹੋਰ ਵੀ ਮੈਨੂੰ ਬੜੇ ਹੀ ਕਮੈਂਟ ਆਏ ਆ ਕਿ ਸਾਨੂੰ ਦੀਦੀ ਤੁਹਾਡੀ ਇਸ ਰੈਮੇਡੀ ਦੇ ਨਾਲ ਬਹੁਤ ਫਰਕ ਪੈ ਗਿਆ, ਤੁਹਾਡੀ ਇਸ ਰੈਮੇਡੀ ਦੇ ਨਾਲ ਬਹੁਤ ਫਰਕ ਪੈ ਗਿਆ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ ਏ ਜੀ। ਤੇ ਚਲੋ ਜੀ, ਆਪਾਂ ਕਰਕੇ ਆਉਣੇ ਆ ਵਾਸ਼ 5-7 ਮਿੰਟਾਂ ਤੱਕ, ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆਂ, ਦਿਖਾਉਂਦੇ ਆ ਜੀ ਕਿ ਕਿੰਨਾ ਕੁ ਗਲੋ ਆਇਆ ਏ। ਦੇਖੋ ਜੀ, ਬਹੁਤ ਜ਼ਿਆਦਾ ਗਲੋ ਆਊਗਾ। ਤੇ ਹਾਂਜੀ, ਆਪਾਂ ਵਾਸ਼ ਕਰਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ, ਬਹੁਤ ਵਧੀਆ ਫੇਸ ਹੋ ਗਿਆ, ਇੱਕਦਮ ਗਲੋ ਹੋ ਗਿਆ ਪੂਰਾ। ਜਿਵੇਂ ਤੁਸੀਂ ਕਿਤੇ ਵਿਆਹ ਸ਼ਾਦੀ ਦੇ ਵਿੱਚ ਜਾਣਾ, ਕਿਸੇ ਪ੍ਰੋਗਰਾਮ ਤੇ ਜਾਣਾ ਹੈ, ਤੁਹਾਨੂੰ ਨਹੀਂ ਟਾਈਮ ਲੱਗਦਾ ਜੀ ਕੋਈ ਜ਼ਿਆਦਾ ਹਨਾ ਕਰਨ, ਆਪਾਂ ਜਿਵੇਂ ਕਹਿੰਦੇ ਆਪਾਂ ਨੂੰ ਜ਼ਿਆਦਾ ਕੇਅਰ ਕਰਨ ਦਾ ਨਹੀਂ ਟਾਈਮ ਮਿਲਦਾ, ਤੁਸੀਂ ਬਸ 2-3 ਮਿੰਟਾਂ ਦੇ ਵਿੱਚ ਬਣਾਓ ਆ ਤੇ 10 ਮਿੰਟ ਲਗਾ ਕੇ ਰੱਖ ਲਓ ਇਹਨੂੰ, ਤੇ ਬਹੁਤ ਹੀ ਜ਼ਿਆਦਾ ਵਧੀਆ ਤੁਹਾਨੂੰ ਐਂ ਲੱਗੂਗਾ ਕਿ ਹਰ ਕੋਈ ਪੁੱਛੂਗਾ ਜਿੱਥੇ ਤੁਸੀਂ ਜਾਓਗੇ ਵਿਆਹ ਸ਼ਾਦੀ ਦੇ ਵਿੱਚ ਵੀ ਬਹੁਤ ਵਧੀਆ ਤੁਹਾਡੇ ਚਿਹਰੇ ਤੇ ਗਲੋ ਆ, ਇੱਕਦਮ ਚਿਹਰਾ ਵਧੀਆ ਹੋ ਰਿਹਾ ਏ। ਤੇ ਜ਼ਰੂਰ ਤੁਸੀਂ ਬਣਾ ਕੇ, ਤੇ ਵੈਸੇ ਜਲਦੀ ਜਲਦੀ ਵਾਲਾ ਫੇਸ਼ੀਅਲ ਆ ਜੀ, ਕੋਈ ਟਾਈਮ ਨਹੀਂ ਲੱਗਣਾ ਇਹਦੇ ਤੇ, ਤੇ ਘਰੇ ਹੀ ਆਪਾਂ ਨੂੰ ਦੋਨੇ ਚੀਜ਼ਾਂ ਆਸਾਨੀ ਨਾਲ ਮਿਲ ਜਾਣਗੀਆਂ। ਤੇ ਜ਼ਰੂਰ ਬਣਾ ਕੇ ਲਗਾਇਓ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗਦੀ ਹੈ ਤਾਂ ਸਾਨੂੰ ਦੱਸਿਆ ਕਰੋ ਤੁਸੀਂ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਏ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ, ਬਹੁਤ ਹੀ ਜ਼ਿਆਦਾ ਤਹਿ ਦਿਲੋਂ ਧੰਨਵਾਦ ਆ ਜੀ, ਬਹੁਤ ਬਹੁਤ ਧੰਨਵਾਦ।